ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕਿਵੇਂ ਠੀਕ ਠਾਕ ਹੋ ਸਾਰੇ ਜਾਣੇ? ਅੱਜ ਮੈਂ ਤੁਹਾਡੇ ਲਈ ਬਹੁਤ ਹੀ ਘੈਂਟ ਵੀਡੀਓ ਲੈ ਕੇ ਆਈ ਹਾਂ। ਇਹਦੇ ਵਿੱਚ ਮੈਂ ਤੁਹਾਨੂੰ ਰੈਡੀਮੇਡ ਸੂਟ ਕਹਿੰਦਾ ਜਿਹੜੇ ਵਰਕ ਵਾਲੇ ਆਪਾਂ ਸੂਟ ਲੈ ਕੇ ਆਉਣੇ ਆ, ਉਹਨਾਂ ਦੇ ਗਲੇ ਬਣੇ ਹੁੰਦੇ ਆ, ਜਿਵੇਂ ਕਿ ਬੀ ਸ਼ੇਪ ਬਣਿਆ ਜਾਂ ਕਿਸੇ ਦਾ ਚੌਰਸ ਬਣਿਆ, ਕਿਸੇ ਦਾ ਗੋਲ ਬਣਿਆ ਨਾ, ਉਹ ਆਪਾਂ ਕਿਵੇਂ ਬਣਾਉਣਾ ਉਹ ਦੱਸਿਆ ਇਹਦੇ ਵਿੱਚ ਮੈਂ। ਕਿਸੇ ਵੀ ਭੈਣ ਨੇ ਸਟਿਚਿੰਗ ਮੇਰੇ ਕੋਲੋਂ ਸਿੱਖਣੀ ਆ ਆਫਲਾਈਨ ਜਾਂ ਆਨਲਾਈਨ, ਤੁਸੀਂ ਮੈਨੂੰ WhatsApp number 'ਤੇ ਫੋਨ ਕਰ ਸਕਦੇ ਹੋ ਜਾਂ ਮੈਸੇਜ ਕਰ ਸਕਦੇ ਹੋ, ਹੈ ਨਾ। ਮੇਰਾ ਜਿਹੜਾ ਨੰਬਰ ਆ ਉਹ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਗਰੁੱਪ ਦਾ ਹੀ ਲਿੰਕ ਪਾਇਆ ਹੁੰਦਾ, ਤੁਸੀਂ ਉਹ ਗਰੁੱਪ ਦੇ ਵਿੱਚ ਐਡ ਵੀ ਹੋ ਸਕਦੇ ਹੋ। ਬਾਕੀ ਜੀ ਕੋਈ ਵੀ ਕੁਐਸਚਨ ਹੁੰਦਾ ਤੁਸੀਂ ਮੈਨੂੰ ਫੋਨ ਕਰ ਸਕਦੇ ਹੋ, ਕਿਸੇ ਨੇ ਕੁਛ ਵੀ ਪੁੱਛਣਾ ਹੈ ਨਾ। ਕਈ ਵਾਰ ਮੇਰੇ ਕੋਲੋਂ ਫੋਨ ਨਹੀਂ ਚੱਕ ਹੁੰਦਾ, ਕਿਉਂਕਿ ਮੈਂ ਨਹੀਂ ਕਹਿੰਦੀ ਮੈਂ ਪਹਿਲੀ ਰਿੰਗ 'ਤੇ ਫੋਨ ਚੱਕਦੀ ਹਾਂ, ਮੇਰੇ ਤੋਂ ਨਹੀਂ ਚੱਕ ਹੁੰਦਾ। ਕਈ ਵਾਰ ਪਤਾ ਨਹੀਂ ਕਿੰਨੀਆਂ ਰਿੰਗਾਂ ਵੱਜੀ ਜਾਂਦੀਆਂ ਨੇ, ਹੈ ਨਾ। ਮੈਂ ਫੋਨ ਸਾਇਲੈਂਟ ਲਾ ਕੇ ਰੱਖਦੀ ਹਾਂ, ਉਹ ਮੈਂ ਤਾਂ ਲਾ ਕੇ ਰੱਖਦੀ ਹਾਂ ਵੀ ਮੇਰਾ ਕਈ ਵਾਰ ਕੰਮ 'ਚ ਹੱਥ ਹੁੰਦਾ, ਫੋਨ ਵੱਜੀ ਜਾਂਦਾ, ਫਿਰ ਮੈਨੂੰ ਇੱਥੋਂ ਨਾ ਐਂ ਖਿੱਚ ਪੈਂਦੀ ਹੈ ਫੋਨ ਬੰਨੀ ਭੱਜ ਕੇ ਜਾਵਾਂ, ਤਾਂ ਕਰਕੇ ਮੈਂ ਫੋਨ ਦੀ ਰਿੰਗ ਬੰਦ ਰੱਖਦੀ ਹਾਂ। ਜੇ ਤੁਹਾਨੂੰ ਲੱਗਦਾ ਵੀ ਮੈਂ ਫੋਨ ਨਹੀਂ ਚੱਕ ਰਹੀ ਹੈ ਨਾ, ਤਾਂ ਸੌਰੀ, ਕਿਉਂਕਿ ਮੇਰੇ ਕੋਲ ਘੱਟ ਤੋਂ ਘੱਟ 20-25 ਫੋਨ ਡੇਲੀ ਦੇ ਆ ਹੀ ਜਾਂਦੇ ਨੇ ਭੈਣਾਂ ਦੇ, ਹੈ ਨਾ, ਵੀ ਇੰਨਾ ਤੁਸੀਂ ਮੈਨੂੰ ਪਿਆਰ ਦੇ ਰਹੇ ਹੋ। ਤੁਸੀਂ ਮੇਰੇ WhatsApp 'ਤੇ ਮੈਸੇਜ ਛੱਡ ਦਿਆ ਕਰੋ, ਫਿਰ ਜਦੋਂ ਮੈਂ ਫ੍ਰੀ ਹੁੰਦੀ ਹਾਂ ਉਦੋਂ ਮੈਂ ਉਹ ਮੈਸੇਜ ਦੇਖ ਕੇ ਤੁਹਾਨੂੰ ਜਵਾਬ ਦੇ ਦਿਆ ਕਰੂੰਗੀ, ਠੀਕ ਹੈ। ਓਕੇ ਜੀ, ਧੰਨਵਾਦ ਸਾਰਿਆਂ ਦਾ। ਹਾਂਜੀ, ਅੱਜ ਮੈਂ ਤੁਹਾਡੇ ਲਈ ਜਿਹੜੀ ਵੀਡੀਓ ਲੈ ਕੇ ਆਈ ਹਾਂ, ਹਾਂਜੀ, ਅੱਜ ਜਿਹੜੀ ਮੈਂ ਤੁਹਾਡੇ ਲਈ ਵੀਡੀਓ ਲੈ ਕੇ ਆਈ ਹਾਂ, ਹੈ ਨਾ, ਇਹਦੇ ਵਿੱਚ ਆਪਾਂ ਕੀ ਕਰਨਾ, ਆਪਣੇ ਕੋਲੇ ਬੀ ਸ਼ੇਪ ਗਲਾ ਬਣਿਆ ਹੋਇਆ ਵਰਕ ਨਾਲ, ਹੈਂਡ ਵਰਕ ਆ ਇਹ, ਹੈ ਨਾ। ਆਪਾਂ ਕੀ ਕਰਨਾ, ਆਪਾਂ ਇਹਦੇ ਵਿੱਚ ਗਲਾ ਬਣਾਉਣਾ ਗਾ। ਹੁਣ ਕਈ ਵਾਰ ਆਪਾਂ ਕੀ ਕਰਦੇ ਹੁੰਦੇ ਆ, ਇਹਦੇ ਉੱਪਰ ਕੱਪੜਾ ਰੱਖਿਆ, ਸੀਨ ਲਾਤੀ ਜੀ, ਗਲਾ ਬਣ ਗਿਆ, ਹੈ ਨਾ। ਇੱਦਾਂ ਨਹੀਂ ਬਣਾਉਣਾ, ਆਪਾਂ ਥੋੜ੍ਹੀ ਜਿਹੀ ਕੱਪੜੇ ਨੂੰ ਫਿਨਿਸ਼ਿੰਗ ਦੇਣੀ ਆ। ਅਤੇ ਫਿਨਿਸ਼ਿੰਗ ਆਪਾਂ ਕਿਵੇਂ ਦੇਣੀ ਆ ਉਹ ਤੁਹਾਨੂੰ ਮੈਂ ਦੱਸਣ ਲੱਗੀ ਹਾਂ। ਆਪਾਂ ਹੁਣ ਮੇਰੇ ਤੋਂ ਟੇਬਲ 'ਤੇ ਨਹੀਂ ਜਾਇਆ ਜਾਂਦਾ, ਟੇਬਲ 'ਤੇ ਯਾਰ ਜਾਣਾ ਮੈਨੂੰ ਕੋਈ ਔਖਾ ਨਹੀਂ ਲੱਗਦਾ, ਕਿਉਂਕਿ ਮੈਂ ਹੁਣ ਉੱਪਰ ਹੀ ਬੈਠੀ ਹੁੰਦੀ ਹਾਂ ਮਸ਼ੀਨ 'ਤੇ, ਮਤਲਬ ਮੈਂ ਨੀਚੇ ਨਹੀਂ ਬੈਠਦੀ। ਮੈਨੂੰ ਔਖਾ ਕਿਉਂ ਲੱਗਦਾ ਟੇਬਲ 'ਤੇ ਜਾਣਾ, ਕਿਉਂਕਿ ਮੇਰੇ ਗੋਡੇ ਦੁਖਦੇ ਆ। ਸੌਰੀ, ਮਜ਼ਾਕ ਕਰਦੀ ਹਾਂ, ਗੋਡੇ ਦੁਖਦੇ। ਮੈਨੂੰ ਔਖਾ ਇੱਦਾਂ ਲੱਗਦਾ ਕਿਉਂਕਿ ਇੱਕ ਤਾਂ ਮੇਰੇ ਕੋਲ ਸਟੈਂਡ ਉੱਦਾਂ ਦਾ, ਇੱਕ ਮੇਰੇ ਕੋਲ ਫੋਨ ਉੱਦਾਂ ਦਾ, ਅਤੇ ਉਹ ਤਾਂ ਕਰਕੇ ਨਾ ਫਿਰ ਥੋੜ੍ਹਾ ਜਿਹਾ ਸਟੈਂਡ ਹੱਲ ਜਾਂਦਾ, ਵੀਡੀਓ ਮਤਲਬ ਕਿ ਸਹੀ ਨਹੀਂ ਬਣਦੀ, ਹੈ ਨਾ। ਆਪਾਂ ਕੀ ਕਰਨਾ, ਸੌਰੀ, ਕੱਪੜਾ ਲੈ ਲੈਣਾ, ਉਹਦੇ ਉੱਪਰ ਆਪਾਂ ਪੇਪਰ ਪੇਸਟਿੰਗ ਲੈ ਲੈਣੀ ਆ। ਜੇ ਤੁਸੀਂ ਵਧੀਆ ਫਿਨਿਸ਼ਿੰਗ ਦੇਣੀ ਹੈ ਤਾਂ ਪੇਪਰ ਪੇਸਟਿੰਗ ਲੈ ਲਓ। ਪੇਪਰ ਪੇਸਟਿੰਗ ਲੈ ਕੇ ਪੂਰੀ ਚੰਗੀ ਤਰ੍ਹਾਂ ਇਹਨੂੰ ਗਰਮ ਕਰਕੇ ਚਪੇ ਦਿਓ। ਫਿਰ ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਕ ਵਾਰ ਆਪਾਂ ਇਹਨੂੰ ਚਪੇ ਲਈਏ ਵੀ ਆਪਾਂ ਇਹਨੂੰ ਕਿਵੇਂ ਕਰਨਾ।
ਤੇ ਆਪਾਂ ਕੀ ਕਰਨਾ, ਆਪਾਂ ਪੇਪਰ ਪੇਸਟਿੰਗ ਲੈ ਲੈਣੀ ਹੈ, ਹਨਾ, ਗਲੇ ਦੇ ਉੱਪਰ ਰੱਖ ਲਵਾਂਗੇ। ਜੇ ਤੁਹਾਨੂੰ ਇੱਧਰ ਦੀ ਸੌਖਾ ਲੱਗਦਾ ਲਾਉਣਾ, ਤੁਸੀਂ ਇੱਧਰ ਦੀ ਲਾ ਸਕਦੇ ਹੋ। ਜੇ ਤੁਹਾਨੂੰ ਇੱਧਰ ਦੀ ਸੌਖਾ ਨਹੀਂ ਲੱਗਦਾ ਲਾਉਣਾ, ਹਨਾ, ਫਿਰ ਤੁਸੀਂ ਕੀ ਕਰੋ, ਪੁੱਠੇ ਪਾਸੇ ਦੀ ਰੱਖ ਕੇ ਲਾ ਦਿਓ ਐਦਾਂ, ਐਵੇਂ ਰੱਖ ਕੇ, ਕਿਉਂਕਿ ਹੁਣ ਤੁਹਾਨੂੰ ਸ਼ਾਇਦ ਵੀਡੀਓ ਦੇ ਵਿੱਚ ਇਹ ਚੀਜ਼ ਨਹੀਂ ਦਿਸਣੀ, ਬਟ ਮੈਨੂੰ ਦਿਖ ਰਹੀ ਆ। ਐਦਾਂ ਧਰ ਕੇ ਬਿਲਕੁਲ ਨਾਲ ਨਾਲ ਸੀਨ ਲਾਉਣੀ ਆਪਾਂ। ਤੇ ਜਿੱਥੇ ਆਪਣਾ ਵਰਕ ਆ ਗਿਆ ਨਾ, ਉੱਥੇ ਆਪਾਂ ਕੀ ਕਰਨਾ, ਸੂਈ ਨਾਲ ਆਪਾਂ ਧੱਕਾ ਨਹੀਂ ਕਰਨਾ, ਸੂਈ ਨੂੰ ਆਪਾਂ ਇੱਦਾਂ ਹੀ ਰੱਖ ਕੇ, ਕਿਉਂਕਿ ਇਹ ਜਿਹੜੇ ਆਪਾਂ ਸੂਟ ਬਣਾ ਰਹੇ ਹਾਂ, ਹਨਾ, ਇਹ ਸੂਟ ਜਾਂ ਬਣਾ ਰਹੇ ਹੁੰਦੇ ਆ, ਇਹ ਸਸਤੇ ਨਹੀਂ ਹੁੰਦੇ, ਇਹ ਬਹੁਤ ਹੀ ਮਹਿੰਗੇ ਹੁੰਦੇ ਆ। ਆਪਾਂ ਹਲਕੀ ਹਲਕੀ ਮਸ਼ੀਨ ਹੱਥ ਨਾਲ ਘੁਮਾ ਲਓ, ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਪੈਰ ਹੀ ਦੱਬਣੇ ਨੇ, ਹੱਥ ਨਾਲ ਘੁਮਾ ਕੇ। ਮੈਂ ਨਾ ਇੱਕ ਹੋਰ ਚੀਜ਼ ਦੇਖੀ ਸੀ, ਮੈਂ ਸੋਚਿਆ ਵੀ ਸੀਗੀ ਵੀ ਮੈਂ ਉਹਦੀ ਵੀਡੀਓ ਬਣਾਉਂਗੀ, ਦੇਖਦੀ ਹਾਂ ਜੇ ਇਹਦੇ ਵਿੱਚ ਉਹ ਮੈਨੂੰ ਪ੍ਰੋਬਲਮ ਫੇਸ ਕਰਨੀ ਪਈ ਤਾਂ ਮੈਂ ਵੀਡੀਓ ਜ਼ਰੂਰ ਬਣਾਉਂਗੀ। ਕਿਉਂਕਿ ਕਈ ਵਾਰ ਕੀ ਹੁੰਦਾ, ਆਪਾਂ ਨੂੰ ਐਂ ਲੱਗਦਾ ਵੀ ਹਾਂ ਮੋਤੀ ਚਲੇ ਗਏ, ਹੈ ਨਾ, ਮੋਤੀ ਚੱਲ ਜਾਂਦੇ ਆ, ਪਿਛਲਾ ਜਿਹੜਾ ਆਪਣੇ ਆਹ ਚੀਜ਼ ਹਿੱਸਾ ਹੁੰਦਾ ਨਾ, ਆਹ ਪੈਰ ਦਾ, ਆਹ ਵਾਲਾ ਜਾਂ ਆਹ ਵਾਲਾ, ਇਹ ਉਹਨਾਂ ਦੇ ਉੱਪਰ ਹੋ ਜਾਂਦਾ। ਫਿਰ ਉਹ ਜਦੋਂ ਆਪਾਂ ਖਿੱਚਦੇ ਹਾਂ, ਪੈਰ ਉੱਥੇ ਹੀ ਅੜਿਆ ਰਹਿ ਜਾਂਦਾ ਅਤੇ ਜਿਹੜੀ ਸੂਈ ਆ ਉਹ ਇੱਕ ਥਾਂ 'ਤੇ ਘੁੱਕੀ ਜਾਂਦੀ ਹੈ। ਹਰ ਇੱਕ ਭੈਣ ਨਾਲ ਇਹ ਪ੍ਰੋਬਲਮ ਹੋਈ ਹੋਣੀ ਆ, ਸੂਈ ਉੱਥੇ ਘੁੱਕੀ ਜਾਂਦੀ ਆ। ਦੇਖੋ ਜੀ ਆਪਣਾ ਆਹ ਦੇਖੋ, ਮੈਂ ਰੀਲ ਵੀ ਅਲੱਗ ਦੀ ਰੱਖੀ ਆ ਤਾਂ ਕਿ ਤੁਹਾਨੂੰ ਸਾਰਿਆਂ ਨੂੰ ਸਮਝ ਆ ਸਕੇ, ਹੈ ਨਾ, ਸੌਖੇ ਤਰੀਕੇ ਨਾਲ, ਕਿਉਂਕਿ ਫਿਰ ਆਪਾਂ ਕਈ ਵਾਰ ਰੀਲ ਮੈਚ ਕਰਦੀ ਪਾ ਲੈਂਦੇ ਹਾਂ ਨਾ। ਹੁਣ ਮੈਨੂੰ ਚੱਕਣ ਦਿਓ ਕੈਂਚੀ। ਕੈਂਚੀ ਨਾਲ ਆਪਾਂ ਕੀ ਕਰਨਾ, ਪਹਿਲਾਂ ਆਪਾਂ ਵਿੱਚੋਂ ਕਟਿੰਗ ਕਰ ਲੈਣੀ ਹੈ। ਇੱਕ ਦਿਨ ਨਾ ਮੈਂ ਆਹ ਵਾਲੀ ਮੇਰੀ ਕੈਂਚੀ ਘਰੇ ਰਹਿ ਗਈ, ਮੈਨੂੰ ਐਂ ਲੱਗਦਾ ਵੀ ਮੇਰੀ ਕੈਂਚੀ ਨਾਲ ਨਾ ਕੁਛ ਕਰਤਾ ਜਵਾਕ ਨੇ ਮੇਰੇ ਵਾਲੇ ਨੇ, ਕਿਉਂਕਿ ਅੱਧ ਤੱਕ ਸਹੀ ਸਾਫ਼ ਚੱਲਦੀ, ਉਸ ਤੋਂ ਬਾਅਦ ਸਾਫ਼ ਨਹੀਂ ਚੱਲਦੀ। ਹੁਣ ਆਪਾਂ ਕੀ ਕਰਨਾ ਹੈ, ਜਿੰਨਾ ਆਪਾਂ ਕੱਪੜਾ ਵਿੱਚ ਫੋਲਡਿੰਗ ਕਰਨ ਨੂੰ ਰੱਖਣਾ ਹੈ ਨਾ, ਜੇ ਤੁਸੀਂ ਥੋੜ੍ਹੀ ਜ਼ਿਆਦਾ ਫਿਨਿਸ਼ਿੰਗ ਦੇਣੀ ਹੈ, ਅੱਜ ਕੱਲ੍ਹ ਤਾਂ ਚੌੜੇ ਚੌੜੇ ਹੈ ਨਾ ਆਪਾਂ ਮਤਲਬ ਕਿ ਗਲੇ ਬਣਾਉਣੇ ਆ, ਤਾਂ ਚੌੜਾ ਰੱਖ ਸਕਦੇ ਹੋ। ਜੇ ਤੁਹਾਨੂੰ ਲੱਗ ਰਿਹਾ ਵੀ ਨਹੀਂ ਨੋਰਮਲ ਹੀ ਰੱਖਣੀ ਆ ਆਪਾਂ, ਤਾਂ ਤੁਸੀਂ ਥੋੜ੍ਹਾ ਜਿਹਾ ਘੱਟ ਵੀ ਫੋਲਡ ਕਰ ਸਕਦੇ ਹੋ। ਹੁਣ ਇਹਨੂੰ ਆਪਾਂ ਕੀ ਕਰਨਾ, ਇਹਦੇ ਵਿੱਚ ਤਾਂ ਪਹਿਲਾਂ ਆਪਾਂ ਕੱਟ ਪਾ ਲੈਣਾ। ਕੱਟ ਪਾ ਕੇ ਆਪਾਂ ਵੀ ਸ਼ੇਪ ਆ ਜਿਹੜੀ ਆਪਣੀ, ਉਹ ਬਹੁਤ ਹੀ ਫਿਨਿਸ਼ਿੰਗ ਦੇ ਨਾਲ ਬਣੀ ਆ। ਮੈਂ ਤੁਹਾਨੂੰ ਦਿਖਾ ਦੇਵਾਂ।
ਜੇ ਤੁਸੀਂ ਇਹਦੇ ਨਾਲ ਇੱਥੇ ਸੀਨ ਲਾਉਣੀ ਹੈ ਤਾਂ ਲਾ ਸਕਦੇ ਹੋ, ਬਟ ਉਹ ਆਪਣੀ ਆਪਣੀ ਹੈ ਨਾ ਮਰਜ਼ੀ ਹੁੰਦੀ ਆ ਵੀ ਕੋਈ ਕਿੱਦਾਂ ਬਣਾਉਣਾ ਪਸੰਦ ਕਰਦਾ, ਕੋਈ ਕਿੱਦਾਂ ਬਣਾਉਣਾ ਪਸੰਦ ਕਰਦਾ। ਜਿਹੜੇ ਕੱਪੜੇ ਹੁੰਦੇ ਆ ਨਾ ਇਹ, ਇਹਨਾਂ ਨੂੰ ਬਹੁਤ ਹੀ ਪਿਆਰ ਨਾਲ ਬਣਾਇਆ ਜਾਵੇ ਤਾਂ ਸਹੀ ਹੁੰਦਾ। ਜਦੋਂ ਆਪਾਂ ਇਹਨਾਂ ਨਾਲ ਧੱਕਾ ਕਰਦੇ ਆ, ਉਦੋਂ ਫਿਰ ਇਹ ਸਹੀ ਨਹੀਂ ਬਣਦੇ ਹੈਗੇ, ਮਤਲਬ ਇਹ ਵੀ ਆਪਦਾ ਧੱਕਾ ਕਰਨ ਲੱਗ ਜਾਂਦੇ ਆ। ਹੁਣ ਮੈਂ ਕੀ ਕਰੂੰਗੀ, ਮੈਂ ਇੱਥੇ ਇਹਦੇ ਨਾਲ ਨਾਲ ਸੀਨ ਲਾਉਂਗੀ। ਇਹਦੇ ਨਾਲ ਨਾਲ ਸੀਨ ਲਾ ਕੇ ਮੈਂ ਤੁਹਾਨੂੰ ਆਪਣਾ ਤਰੀਕਾ ਸ਼ੇਅਰ ਕਰਦੀ ਹੁੰਦੀ ਹਾਂ। ਬਾਕੀ ਤਾਂ ਦੇਖੋ ਹਰ ਇੱਕ ਭੈਣ ਬਣਾ ਹੀ ਲੈਂਦੀ ਹੈ ਕੱਪੜੇ ਤੇ, ਬਟ ਮੈਨੂੰ ਜਿਹੜੀ ਚੀਜ਼ ਲੱਗਦੀ ਹੁੰਦੀ ਹੈ ਵੀ ਇਹ ਚੀਜ਼ ਆਪਾਂ ਨੂੰ ਸ਼ੇਅਰ ਕਰਨੀ ਚਾਹੀਦੀ ਹੈ, ਮੈਂ ਉਹ ਵੀ ਕਰਦੀ ਹੁੰਦੀ ਹਾਂ। ਆਹ ਦੇਖੋ, ਇੱਦਾਂ ਖਿੱਚ ਕੇ ਜੇ ਸੀਨ ਲਾ ਲਓਗੇ ਤੁਸੀਂ, ਇਹ ਸੀਨ ਲਾਉਣ ਦਾ ਕੀ ਫਾਇਦਾ ਹੁੰਦਾ ਉਹ ਵੀ ਮੈਂ ਤੁਹਾਨੂੰ ਦੱਸੂੰਗੀ, ਕਿਉਂਕਿ ਮੈਨੂੰ ਖੁਦ ਨੂੰ ਨਹੀਂ ਸੀ ਪਤਾ। ਮੇਰੇ ਕੋਲ ਇੱਕ ਸਿੱਖਣ ਆਈ ਸੀ ਭੈਣ ਤੇ ਉਹ ਸੀਨ ਲਾ ਰਹੀ ਸੀ। ਮੈਂ ਉਹਨੂੰ ਪੁੱਛਿਆ ਵੀ ਇਹ ਤੂੰ ਕਿਉਂ ਲਾ ਰਹੀ? ਮੈਨੂੰ ਪਤਾ ਸੀ ਵੀ ਇਹ ਕਿਉਂ ਲਾ ਰਹੀ ਹੈ, ਬਟ ਮੈਨੂੰ ਐ ਨਹੀਂ ਸੀ ਪਤਾ ਵੀ ਇਹ ਕਿਵੇਂ ਲਾ ਰਹੀ ਹੈ, ਜਿਹੜਾ ਜ਼ਿਆਦਾ ਔਖਾ ਨਹੀਂ ਲੱਗਦਾ ਇਹਨੂੰ ਸੀਨ ਲਾਉਣੀ, ਵੀ ਜਾਂ ਤੂੰ ਕਿਉਂ ਲਾ ਰਹੀ ਹੈ। ਫਿਰ ਉਹਨੇ ਮੈਨੂੰ ਕਾਰਨ ਦੱਸਿਆ, ਕਹਿੰਦੀ ਦੀਦੀ ਮੈਂ ਇੱਦਾਂ ਕਰਕੇ ਲਾ ਰਹੀ ਹਾਂ ਤੇ ਇਹਦਾ ਆਹ ਫਾਇਦਾ ਹੁੰਦਾ। ਮੈਂ ਕਿਹਾ ਅੱਛਾ, ਕਿਉਂਕਿ ਮੈਂ ਇੱਦਾਂ ਦੀ ਨਹੀਂ ਹੈਗੀ ਵੀ ਕਿਸੇ ਤੋਂ ਵੀ ਮੈਂ ਸਿੱਖਾਂ ਨਾ ਕੁਛ। ਮੈਨੂੰ ਲੱਗਦਾ ਜਿਹੜਾ ਬੰਦਾ ਕੋਈ ਕੰਮ ਕਰ ਰਿਹਾ ਹੈ ਨਾ, ਉਹਦੇ ਕੋਲ ਕੁਛ ਨਾ ਕੁਛ ਨਵਾਂ ਸਿੱਖਣਾ ਚਾਹੀਦਾ ਆਪਾਂ ਨੂੰ ਵੀ, ਅਤੇ ਉਹਨੂੰ ਵੀ ਸਿਖਾਓ ਅਤੇ ਆਪਾਂ ਵੀ ਉਹ ਤੋਂ ਸਿੱਖੋ। ਆਹ ਦੇਖੋ ਜੀ, ਹੁਣ ਜਦੋਂ ਇਹਦੇ ਉੱਪਰ ਆਪਾਂ ਸਟੀਮ ਵਾਲੀ ਪ੍ਰੈਸ ਲਾਤੀ ਨਾ ਐਂ ਕਰਕੇ, ਤੇ ਜਿਹੜਾ ਗਲਾ ਹੋਊਗਾ ਉਹ ਇੱਦਾਂ ਦਾ ਐਵੇਂ ਹੋ ਜਾਊਗਾ, ਹੈ ਨਾ। ਤੁਸੀਂ ਦੇਖੋ ਕਿੰਨੀ ਫਿਨਿਸ਼ਿੰਗ ਦੇ ਨਾਲ ਆਪਣਾ ਗਲਾ ਗਾ ਜਿਹੜਾ ਉਹ ਬਣਿਆ ਗਾ। ਦੇਖੋ ਕਿੰਨਾ ਘੈਂਟ ਬਣਿਆ, ਲੱਗ ਰਹੀ ਹੈ ਨਾ ਮਸਤ ਲੁੱਕ। ਹੁਣ ਆਪਾਂ ਕੀ ਕਰਨਾ, ਹੁਣ ਆਹ ਚੀਜ਼, ਹੁਣ ਇਹਨੂੰ ਆਪਾਂ ਕੀ ਕਰਨਾ, ਇੱਦਾਂ ਇਹਨਾਂ ਫੋਲਡ ਕਰ ਲੈਣਾ। ਜੇ ਤਾਂ ਤੁਸੀਂ ਇੱਦਾਂ ਹੀ ਕਰਨਾ ਹੱਥ ਨਾਲ ਤਾਂ ਹੱਥ ਨਾਲ ਕਰ ਲਓ, ਜੇ ਤੁਸੀਂ ਸੀਨ ਲਾ ਕੇ ਕਰਨਾ ਤਾਂ ਤੁਸੀਂ ਸੀਨ ਵੀ ਲਾ ਸਕਦੇ ਹੋ। ਮੈਂ ਇੰਨਾ ਇੰਨਾ ਫੋਲਡ ਕਰਕੇ ਦਿਖਾ ਦੇਵਾਂ ਤੁਹਾਨੂੰ। ਮੋਟੀ ਸੀਨ ਰੱਖ ਲਓ, ਮੋਟੀ ਲਾਉਣੀ ਹੈ ਤਾਂ, ਜੇ ਬਰੀਕ ਸੀਨ ਰੱਖਣੀ ਹੈ ਤਾਂ ਬਰੀਕ ਰੱਖ ਲਓ। ਅੱਜ ਮੇਰੀ ਮਸ਼ੀਨ 'ਚ ਤੁਸੀਂ ਗੌਰ ਰੱਖਿਓ ਵੀ ਅੱਜ ਇਹ ਆਵਾਜ਼ ਘੱਟ ਕਰ ਰਹੀ ਹੈ, ਕਿਉਂਕਿ ਅੱਜ ਇਹਦੇ ਨਾਲ ਮੈਂ ਆਸੇ-ਪਾਸੇ ਇੱਥੇ ਆਹ ਵਾਲੀ ਥਾਂ 'ਤੇ ਗੱਤੇ ਫਸਾਤੇ ਵੀ ਜਿਹੜੀ ਤੂੰ ਹੱਲੇ ਨਾ। ਪਹਿਲਾਂ ਬੁਕਰਮ ਫਸਾਈ ਹੋਈ ਸੀ, ਬੁਕਰਮ ਕੀ ਹੋਇਆ ਸੀ, ਬੁਕਰਮ ਚਿਪੀ ਪਈ ਸੀ, ਤਾਂ ਹੀ ਉਹ ਜ਼ਿਆਦਾ ਆਵਾਜ਼ ਕਰਦੀ ਸੀਗੀ। ਤੇ ਹੁਣ ਮੈਂ ਗੱਤੇ ਫਸਾਏ ਆ ਉਹਦੇ ਆਸੇ-ਪਾਸੇ। ਲਓ ਜੀ, ਹੁਣ ਤੁਸੀਂ ਦੇਖੋ ਵੀ ਕਿੰਨਾ ਘੈਂਟ ਆਪਣਾ ਗਲਾ ਬਣ ਕੇ ਤਿਆਰ ਹੋਇਆ, ਹਨਾ।